ਜਿਵੇਂ ਕਿ ਕੱਲ ਪੰਦਰਾਂ ਅਗਸਤ ਆਜ਼ਾਦੀ ਦਿਵਸ ਪੂਰੇ ਦੇਸ਼ ਦੇ ਅੰਦਰ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਟਾਲਾ ਪੁਲਿਸ ਵੱਲੋਂ SSP Batala Suhel Mir ਆਈਪੀਐਸ ਦੇ ਹੁਕਮਾਂ ਤਹਿਤ ਅਤੇ DSP ਕਸਤੂਰੀ ਲਾਲ ਦੀ ਅਗਵਾਈ ਵਿੱਚ ਅੱਜ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਫਲੈਗ ਮਾਰਚ ਕੀਤਾ ਗਿਆ ਹੈ। ਇੱਥੇ ਸਾਡੀ ਗੱਲਬਾਤ ਹੋਈ ਹੈ DSP ਕਸਤੂਰੀ ਲਾਲ ਨਾਲ। ਉਹਨਾਂ ਨੇ ਕਿਹਾ ਹੈ ਕਿ ਫਲੈਗ ਮਾਰਚ ਕੀਤਾ ਜਾ ਰਿਹਾ ਹੈ ਕਿਉਂਕਿ ਪੰਦਰਾਂ ਅਗਸਤ ਹੈ ਅਤੇ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋਇਆ ਹੈ। ਲੋਕਾਂ ਨੂੰ ਇਹ ਮੈਸੇਜ ਹੈ ਕਿ ਬਟਾਲਾ ਪੁਲਿਸ ਚੌਵੀ ਘੰਟੇ ਉਹਨਾਂ ਦੀ ਸੇਵਾ 'ਚ ਹਾਜ਼ਰ ਹੈ। ਉਹਨਾਂ ਇੱਥੇ ਇਹ ਵੀ ਲੋਕਾਂ ਕੋਲ ਸਹਿਯੋਗ ਮੰਗਿਆ ਕਿ ਜੇਕਰ ਲੋਕ ਕੋਈ ਇਹੋ ਜਿਹੀ ਚੀਜ਼ ਵੇਖਦੇ ਹਨ ਜਿੱਥੇ ਸ਼ੱਕ ਪੈਂਦਾ ਹੈ ਤਾਂ ਬਟਾਲਾ ਪੁਲਿਸ ਨਾਲ ਸੰਪਰਕ ਕੀਤਾ ਜਾਏ। ਬਟਾਲਾ ਪੁਲਿਸ ਉਹਨਾਂ ਦੀ ਹਿਫਾਜ਼ਤ ਵਿੱਚ ਚੌਵੀ ਘੰਟੇ ਹਾਜ਼ਰ ਹੈ। ਕੁਝ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਵੇਖਦੇ ਰਹੋ ਚੈਨਲ The R N News।
ਸਭ ਤੋਂ ਪਹਿਲਾਂ ਤਾਂ ਜੀ ਅਸੀਂ ਤੇ ਬਟਾਲਾ ਪੁਲਿਸ ਵੱਲੋਂ ਸਮੂਹ ਬਟਾਲਾ ਨਿਵਾਸੀਆਂ ਨੂੰ, ਪੂਰੇ ਜ਼ਿਲ੍ਹੇ ਨਿਵਾਸੀਆਂ ਨੂੰ ਪੰਦਰਾਂ ਅਗਸਤ ਦੇ ਪੂਰਬ ਸੰਧਿਆ ਤੇ ਬਹੁਤ ਬਹੁਤ ਵਧਾਈਆਂ। ਬਟਾਲਾ ਪੁਲਿਸ ਵੱਲੋਂ ਆਪਾਂ ਸਪੈਸ਼ਲ ਜਿਹੜਾ ਵਧਾਈ ਹੋਈ ਟ੍ਰੈਫਿਕ ਜਿਹੜੀ ਆ ਪੈਟਰੋਲਿੰਗ ਕਰ ਰਹੇ ਹਾਂ, ਫਲੈਗ ਮਾਰਚ ਕਰ ਰਹੇ ਹਾਂ, ਨਾਕਾਬੰਦੀ ਕੀਤੀ ਹੋਈ ਹੈ, ਪੁਖਤਾ ਪ੍ਰਬੰਧ ਕੀਤੇ ਹੋਏ ਤਾਂ ਜੋ ਲੋਕ ਆਪਣਾ ਖੁਸ਼ੀ-ਖੁਸ਼ੀ ਜਿਹੜਾ ਪੰਦਰਾਂ ਅਗਸਤ ਮਨਾਉਣ।
ਕਿਸ ਤਰ੍ਹਾਂ ਸਹਿਯੋਗ ਮੰਗ ਰਹੇ ਹੋ?
ਦੇਖੋ ਜੀ, ਸਾਡਾ ਇਹੋ ਹੀ ਅਪੀਲ ਆ ਆਮ ਲੋਕਾਂ ਨੂੰ ਕਿ ਆਪ ਆਪਣਾ ਖੁਸ਼ ਹੋ ਕੇ ਆਪਣਾ ਮਨਾਉਣ, ਪੰਦਰਾਂ ਅਗਸਤ ਦਾ ਪਰਵ ਮਨਾਉਣ ਤੇ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਗੱਲ ਕੋਈ ਨਹੀਂ। ਬਟਾਲਾ ਪੁਲਿਸ ਇਹਨਾਂ ਵਾਲੇ ਹਰ ਵੇਲੇ ਹਾਜ਼ਰ ਆ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਲੋਕ ਜੇ ਕੋਈ ਉਹੋ ਜਿਹੀ ਚੀਜ਼ ਵੇਖਦੇ ਆ, ਕੋਈ ਉਹੋ ਜਿਹੀ ਗੱਲ ਵੇਖਦੇ ਆ, ਕੀ ਕਹਿਣ ਕਰਨਾ?
ਦੇਖੋ, ਜੇ ਕੋਈ ਉਹਨਾਂ ਨੂੰ ਕੋਈ ਇਹੋ ਜਿਹੀ ਚੀਜ਼ ਨਜ਼ਰ ਆਉਂਦੀ ਹੈ ਗੈਰ ਕਾਨੂੰਨੀ, ਉਹ ਤੁਰੰਤ ਉਹਦੀ ਸੂਚਨਾ ਨੇੜੇ ਦੇ ਪੁਲਿਸ ਸਟੇਸ਼ਨ ਨੂੰ ਦੇਣ ਜਾਂ ਕੰਟਰੋਲ ਰੂਮ ਤੇ ਫੋਨ ਕਰਨ, ਇੱਕ ਸੌ ਬਾਰਾਂ ਹੈਲਪਲਾਈਨ ਤੇ ਫੋਨ ਕਰਨ। ਕੰਟਰੋਲ ਰੂਮ ਸੌ ਨੰਬਰ ਹੈਗਾ, ਸਤਾਨਵੇਂ ਅੱਠ ਹਜ਼ਾਰ ਇਕਾਹਠ ਚਾਲੀ ਨੰਬਰ ਹੈ, ਤਿੰਨ ਚਾਰ ਨੰਬਰ ਹੈਲਪਲਾਈਨ ਹੈਗੇ ਆ, ਉਹ ਕਾਲ ਕਰ ਸਕਦੇ ਆ।
ਇਹ ਫਲੈਗ ਮਾਰਚ ਅੱਜ ਹੀ ਆ ਜਾਂ ਫਿਰ ਵੀ ਕੀਤਾ ਜਾਏਗਾ?
ਨਹੀਂ, ਡੇਲੀ ਹੋ ਰਿਹਾ ਜੀ ਫਲੈਗ ਮਾਰਚ। ਸਾਡੀ ਪੈਟਰੋਲਿੰਗ ਡੇ ਨਾਈਟ ਚੌਵੀ ਬਾਈ ਸੱਤ ਚੱਲ ਰਹੀ ਹੈ। ਇਸ ਤੋਂ ਬਾਅਦ ਨਾਈਟ ਪੈਟਰੋਲਿੰਗ ਸ਼ੁਰੂ ਹੋ ਜਾਣੀ ਹੈ। ਦਿਨ ਵੇਲੇ ਫਿਰ ਸਾਡਾ ਨਾਕਾਬੰਦੀ ਔਰ ਪੈਟਰੋਲਿੰਗ ਚੱਲ ਰਹੀ ਹੈ ਲਗਾਤਾਰ।